ਪਾਣੀ ਮਿਲ ਜੂ।
ਡੀਸੀ ਵਾਲਾ ਸਾਈਕਲ
ਤੁਸੀਂ ਇਸ ਪਾਸੇ
ਇਸ ਪਾਸੇ ਅਸੀਂ ਉਮਲਿੰਗਲਾ ਚੜਾਂ ਕੱਲ ਨੂੰ।
ਉਮਲਿੰਗਲਾ, ਤੁਸੀਂ ਇਸ ਪਾਸੇ ਨਾ ਜਾਓ,
ਚੁਸ਼ਮਲੇ।
ਹੈ।
ਕਿਸ ਪਾਸੇ?
ਇਹ ਬੜੀ ਬੜੀ ਖਰਾਬ ਸੜਕ ਹੈ, ਆ ਤੁਸੀਂ ਨਾ ਲਓ।
ਅੱਛਾ।
ਐਕਚੁਅਲੀ ਆ ਵਾਲੀ ਸਮੂਥ ਸੀਗੀ, ਅਸੀਂ ਵੀ ਗਲਤ ਲਿੱਤੀ ਹੈ,
ਅਸੀਂ
ਹਾਂ,
ਪਰ ਆ ਬੜੀ ਲੰਬੀ ਸੜਕ ਹੈ, ਆ ਤੁਸੀਂ ਨਾ ਲਓ।
ਇਹ ਸਹੀ ਰਹੇਗੀ।
ਅਸੀਂ ਨਹੀਂ ਅਸੀਂ
ਨਾ ਜੀ, ਆ ਵੀ ਠੀਕ ਨਹੀਂ ਹੈ।
ਹਾਂ ਹਾਂ ਹਾਂ,
ਪਤਾ ਕਿਉਂ? ਇੱਕ ਤਾਂ ਹੈਗੀ ਬਹੁਤ ਸਟੀਪ, ਠੀਕ ਹੈ, ਇਹ ਹੈਗੀ ਪੂਰੀ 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 ਚੜਾਈ, ਇਹ ਲੈ ਜਾਂਦੀ ਤੁਹਾਨੂੰ ਨੋਰਬੁਲਾ।
ਓਕੇ ਓਕੇ।
ਅਸੀਂ ਇਸ ਪਾਸੇ ਇਸ ਕਰਕੇ ਆਏ ਹਾਂ, ਅਸੀਂ ਨੋਰਬੁਲਾ ਦੇਖਣਾ ਸੀ, ਠੀਕ ਹੈ।
ਹਾਂ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ 22 ਸਤੰਬਰ ਸਾਲ 2025, ਦਿਨ ਹੋ ਗਿਆ ਜੀ ਸੋਮਵਾਰ ਦਾ। ਸਮਾਂ ਹੋ ਰਿਹਾ ਇਸ ਟਾਈਮ 5:55 ਕੁ ਮਿੰਟਾਂ ਦਾ। ਤੇ ਸਾਈਕਲ ਆਪਾਂ ਨੇ ਕੱਢ ਲਏ, ਜਿਹੜਾ ਥੋੜਾ ਸਮਾਨ ਲੈ ਕੇ ਜਾਣਾ ਉਹ ਆਪਾਂ ਨੇ ਭਾਈ ਕੱਢ ਕੇ ਰੱਖਿਆ ਹੋਇਆ ਹੈ। ਬਰਾੜਾ ਤਿਆਰ ਹੈ।
ਹਾਂ, ਬਸ ਰੈਡੀ ਹੈ ਕੰਮ। ਲੱਦ ਸਮਾਨ
ਸਮਾਨ ਲੱਦੀਏ ਤੇ ਇੱਕ ਵਾਰੀ ਇਦਾਂ ਕਰੀ। ਹਾਂ,
ਜੀ। ਸਰ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਕੀ ਕਿੱਦਾਂ ਕਰਾਂ?
ਤੇ ਇਦਾਂ ਕਰੀ, ਇੱਕ ਵਾਰੀ ਚੱਕਰ ਮਾਰ ਲਈ ਕਮਰੇ ਵਿੱਚ, ਕੋਈ ਸਮਾਨ ਨਾ ਰਹਿ ਜਾਵੇ।
ਐਦਾਂ ਐਦਾਂ
ਤੇ ਧੰਨਵਾਦ ਤੇਰਾ ਯਾਰ 5 ਵਜੇ ਉਠਾਉਣ ਦੇ ਲਈ, ਤਾਂ ਹੀ ਕੰਮ ਲੋਟ ਆ ਗਿਆ।
ਠੀਕ ਹੈ। ਮੈਂ 12:05 ਤੇ ਸੁੱਤਾ, 2 ਵਜੇ ਉੱਠਿਆ ਤੇ ਫਿਰ ਮੈਂ 10 ਮਿੰਟ ਰਹਿੰਦੇ ਸੀ 5 ਵਜੇ ਜਦੋਂ ਦੁਬਾਰੇ ਫਿਰ ਉੱਠਿਆ ਵੀ ਚੱਲ ਮੈਂ ਉਠਾ ਦਿਆਂਗੇ, 10 ਮਿੰਟ ਹੋਰ ਪੈ ਲੈਣ ਦੇ ਯਾਰ।
ਹਾਂ ਬਾਈ, ਫਿਰ ਸੀਨੀਅਰ ਬੰਦੇ ਨਾਲ ਰਹਿਣ ਦਾ ਹੀ ਫਾਇਦਾ ਹੁੰਦਾ। ਮੈਂ ਉਹੀ 11:30 ਵਜੇ ਸੋਇਆ ਹੋਊਂਗਾ ਮੈਂ ਵੀ, ਮੇਰਾ ਵੀ ਆਹੀ ਹਿਸਾਬ ਕਿਤਾਬ ਦਾ।
ਚੱਲ ਤੂੰ ਵਧੀਆ ਸੌਂ ਲਿਆ, ਮੈਂ ਵਿੱਚ ਦੀ ਉੱਠ ਖੜਿਆ ਸੀ ਇੱਕ ਵਾਰ।
ਹਾਂ, ਇਹ ਵੀਡੀਓ ਹੋ ਗਈ ਅਪਲੋਡ?
ਨਹੀਂ ਯਾਰ, ਉਹ ਉੱਧਰਲੇ ਉਹ ਰੱਖੇ ਆ ਖਿੜਕੀ 'ਚ।
ਅੱਜ ਪਾਵਰ ਬੈਂਕ ਪਿਆ, ਉਹ ਚੱਕ ਲਈ ਧਿਆਨ ਨਾਲ।
ਹਾਂ, ਉਹ ਨਾਲ ਲਾਇਆ ਹੋਇਆ ਫੋਨ ਦੇ।
ਠੀਕ ਹੈ, ਇੱਕ ਵਾਰੀ ਕਮਰੇ 'ਚ ਨਿਗਾਹ ਮਾਰ ਲਈ ਤੇ ਮੈਂ ਸਮਾਨ ਲੱਦਾਂ ਮਾੜਾ ਜਿਹਾ।
ਜੀ ਜੀ ਬਾਈ। ਠੀਕ ਹੈ
ਆਪਾਂ ਜਾ ਰਹੇ ਹਾਂ ਭਾਈ ਦੁਨੀਆ ਦੇ ਸਭ ਤੋਂ ਬੜੇ ਪਹਾੜ ਵੱਲ ਨੂੰ। ਹਾਂ, ਚੈਨ ਨੂੰ ਲੂਬ ਲਗਾ ਲਈ ਤੇ ਇੱਧਰ ਵੀ ਝੋਟਾ ਪੂਰਾ ਕਾਇਮ ਹੈ। ਸਵੇਰੇ ਸਵੇਰੇ ਠੰਡ ਲੱਗ ਰਹੀ, ਆਪਾਂ ਨੇ ਗਲਵਜ਼ ਪਾ ਲਏ ਭਾਈ। ਇਹ ਚੋਬਰ ਹੁਣ ਲੱਗਿਆ ਪਾਣ, ਵੀ ਵਧੀਆ ਗੱਲ ਹੈ। ਅੱਗੇ ਦੇਖਦੇ ਕੋਈ ਚਾਹ ਵਾਲਾ ਮਿਲ ਗਿਆ, ਚਾਹ ਦੀ ਪਿਆਲੀ ਪੀ ਲਾਂਗੇ, ਤੇ ਨਹੀਂ ਭਾਈ ਫਿਰ ਤੇਰੀ ਕੌਫੀ ਜਿੰਦਾਬਾਦ ਹੈ।
ਜੀ ਬਾਈ।
ਠੀਕ ਹੈ ਚੋਬਰਾ।
ਜੀ।
ਤੇ ਸਵੇਰ ਦਾ ਜਿਹੜਾ ਵਿਊ ਹੈ ਉਹ ਕੁਛ ਐਦਾਂ ਦਾ ਹੈ, ਖੁੱਲੇ ਘਾਹ ਦੇ ਮੈਦਾਨ ਤੇ ਸਾਹਮਣੇ ਬਰਫਾਂ ਦੀਆਂ ਟੀਸੀਆਂ, ਉਹਨਾਂ ਤੇ ਚਮਕ ਰਹੀ ਧੁੱਪ ਸਵੇਰ ਦੀ ਜੀ।
ਸਾਰੀ ਰਾਤ ਦੀ ਵੀਡੀਓ ਲੌਂਕੀ ਗਈ ਇੱਥੇ, ਦੇਖੀ 3 ਮਿੰਟਾਂ 'ਚ ਅਪਲੋਡ ਹੋ ਗਈ ਜਿੰਨੀ ਰਹਿੰਦੀ ਸੀਗੀ।
ਉਹ ਉੱਪਰ ਰੇਂਜ ਘੱਟ ਦੀ ਤੇ ਇੱਥੇ ਰੇਂਜ ਜ਼ਿਆਦਾ ਹੈ।
ਸਕਿੰਟਾਂ ਤੇ ਆ ਗਿਆ ਕੰਮ ਜਮਾਂ ਹੀ।
ਲੋ ਜੀ, ਇਹ ਮਿਹਨਤਾਂ ਹੁੰਦੀਆਂ ਭਾਈ। ਇਹ ਵੀਡੀਓ ਕਰਕੇ ਰਾਤੀ ਫਿਰ ਕਿੰਨੇ ਘੰਟੇ ਸੋਇਆ?
ਅੱਧਾ ਮਿੰਟ ਬਸ ਸੋਇਆ ਕਿਹੜਾ ਗਾ, ਮਤਲਬ 4.75 ਘੰਟੇ ਸੁੱਤਾ, ਉਹਦੇ ਚੋਂ ਇੱਕ ਇੱਕ ਵਾਰੀ ਵਿੱਚ ਉੱਠ ਖੜਿਆ।
ਵਾਹ, ਚਲ ਅੱਜ ਵਾਲਾ ਸਫਰ ਕਰੜਾ ਏ, ਕਿਉਂਕਿ ਆਪਾਂ ਜਾ ਰਹੇ ਹਾਂ ਭਾਈ ਦੁਨੀਆ ਦੇ ਸਭ ਤੋਂ ਉੱਚੇ ਪਹਾੜ ਵੱਲ ਨੂੰ। Hanle ਤੋਂ ਆਪਾਂ ਆ ਗਏ ਜੀ ਪਿੰਡ ਖਲਦੋ। ਖਲਦੋ ਦੇ ਵਿੱਚ ਇਹ ਮਾਨਾ ਲੱਗਿਆ ਹੋਇਆ ਤੇ ਮਾਨੇ ਤੋਂ ਸਾਹਮਣੇ ਇਹ ਭਾਈ ਰੋਡ ਜਾ ਰਿਹਾ ਸਿੱਧਾ ਉਮਲਿੰਗਲਾ ਨੂੰ। ਪਹਿਲਾਂ ਇਹ ਆਪਾਂ ਨੂੰ ਨੁਰਬਲ ਲੈ ਕੇ ਜਾਏਗਾ ਤੇ ਨੁਰਬਲ ਤੋਂ ਆਪਾਂ ਉਮਲਿੰਗਲਾ ਪਹੁੰਚ ਜਾਂਗੇ। ਆਪਾਂ ਇਹ ਕਾਟੇਜ ਵਿੱਚ ਆਏ ਆ, ਰਸਤੇ 'ਚ ਆਪਾਂ ਨੂੰ ਕੋਈ ਚਾਹ ਪਾਣੀ ਨਹੀਂ ਮਿਲਿਆ। ਇੱਥੇ ਦੇਖਦੇ ਹਾਂ ਕਿਸੇ ਨੂੰ ਠਾਂਦੇ ਆ ਤੇ ਭਾਈ ਹੱਥ ਠਰਨੇ ਦਾ ਕਾਰਨ ਇਹ ਆ ਜੀ। ਲੋ ਜੀ ਕਰੋ ਚੈੱਕ, ਤਾਂ ਹੀ ਹੱਥ ਠਰਦੇ ਆ। ਕੋਰਾ,
ਉਂਗਲੀਆਂ ਉਂਗਲਾਂ ਜਮੀ ਯਾਰ, ਐਡਾ ਮੋਟੇ ਦਸਤਾਨੇ 'ਚ ਵੀ।
ਹਾਂ ਆਪਣੇ ਕੋਰੇ ਤੇ ਇੰਨਾ ਨਹੀਂ ਹੁੰਦਾ, ਇਹ ਬਰਫ਼ ਜਿਹੜਾ ਹਿਸਾਬ ਕਿਤਾਬ ਹੈ।
ਹਾਂ, ਖਾਸਾ ਕਿਹੜਾ ਕੰਮ।
ਸ਼ੁਕਰ ਹੈ ਯਾਰ, ਸ਼ੁਕਰ ਹੈ, ਚਾਹ ਦੇਤੀ ਇਹਨੇ ਛੇਤੀ।
क्या नाम है भाई आपका?
मेरा नाम अंशुक है, अंशुक।
अंचुक, ओके ब्रो।
कुछ खाएगा ब्रेड?
ब्रेड है, खिला दो, हम पे करेंगे।
नहीं नहीं, पे का नहीं, इधर वो चेयर लेके ना।
नहीं नहीं, पे तो चलो कर दिया है। हाँ, जहाँ से सीधा जा रहे हैं, जहाँ से उतर रहे हैं, फिर इधर से सीधा से वापस आके जहाँ
ਤੇ ਭਾਈ ਇਹ ਮਿੱਤਰ ਕਹਿੰਦਾ ਪੈਸੇ ਨਹੀਂ ਲੈਣੇ। ਅੱਛਾ, ਆਪ ਪੈਸੇ ਕਿਉਂ ਨਹੀਂ ਲੈ ਰਹੇ ਹੋ?
पैसे क्यों लेगा आप लोग?
हाँ।
साइकिल वाला है।
शुक्रिया शुक्रिया यार।
नहीं नहीं, कोई नहीं, ऐसे होता है इंसान में, है ना।
ठीक है। अच्छा, अगर यहाँ रुकना है होम स्टे के अंदर तो क्या चार्जेस वगैरह है?
होम स्टे के अंदर मेरे पास होम स्टे नहीं, कॉटेज है खाली।
कॉटेज है,
ਚਾਰਜ ਨਾ ਪੁੱਛ ਤੂੰ, ਕੋਟੇਜ ਦਾ
हाँ,
ओके।
ਨਾਂ ਦਿਖਾ ਕੇ ਆ ਬਾਈ ਦਾ, ਮੈਂ ਦੋ ਵਾਰੀ ਨਾਂ ਪੁੱਛਤਾ, ਬਹੁਤ ਵਧੀਆ ਕੋਟੇਜ ਹੈਗਾ।
हाँ मैं वो दिखा दूंगा। अच्छा, कॉटेज का क्या प्राइस अगर किसी ने रुकना है?
कॉटेज का पर नाइट है 3000, with breakfast and dinner include है।
3000। ठीक है।
हाँ
कितने पर्सन का?
2 पर्सन का 3000 है।
2 पर्सन का 3000। तो सही है यार, जेन्युइन है, ਕੋਈ ਬਹੁਤਾ ਜ਼ਿਆਦਾ ਨਹੀਂ ਹੈ।
सही है। जहाँ फिर वो
ਤੇ ਸਾਹਮਣੇ ਭਾਈ ਇਹ ਨਾਮ ਹੈ ਕਾਟੇਜ ਦਾ, ਦਾ ਵਾਰਮਲੀ ਕਾਟੇਜ।
हम ब्लॉग डालते हैं अपने डेली रूटीन का उधर पंजाब।
ਕਾ ਗੁਰ ਏਕ ਧਿਆਨ।
ਚਾਰ ਸੁੰਦਰ ਕਾਪੂਰ ਰੱਖਿਆ ਰੂਪ ਹੋਰ ਪਰੇ ਹੋਰ ਹੋਰ ਪਵਨ ਜੋਰ ਰੰਗਾਂ ਕੇ ਨਾਮ ਪਵਨਾ ਲਿਖਿਆ ਉੜੀ ਕਲਾ ਕੋਏ ਸਵਾਲ ਰੂਪ। ਜਿਹੜੇ ਆਪਾਂ ਰੋਡ ਦੇ ਉੱਤੇ ਸਫ਼ਰ ਕਰ ਰਹੇ ਹਾਂ, ਇਹ 15 ਕਿਲੋਮੀਟਰ ਆਫ ਰੋਡਿੰਗ ਹੈ। ਇਹ ਜਿਹੜੇ ਮੋਟਰਸਾਈਕਲ ਵਾਲੇ ਮਿੱਤਰ ਆਪਾਂ ਨੂੰ ਕ੍ਰਾਸ ਕਰ ਰਹੇ ਆ, 15 ਕੁ ਮਿੰਟ ਹੋ ਗਏ ਇਹਨਾਂ ਕੋਲੇ ਖੜਿਆਂ ਨੂੰ। ਇਹ ਕਹਿੰਦੇ ਭਾਈ ਵੀ ਇਹ ਰਸਤਾ ਜਾਏਗਾ ਕਿੱਥੇ, ਕਿਉਂਕਿ ਜਿਸ ਰਸਤੇ ਤੇ ਆਪਾਂ ਸਫ਼ਰ ਕਰ ਰਹੇ ਹਾਂ ਆਫ ਰੋਡਿੰਗ ਦੇ ਨਾਲ ਨਾਲ। ਓਕੇ ਜੀ ਓਕੇ। ਇਹ ਇੰਟਰਨੈਟ ਤੇ ਰਸਤਾ ਨਹੀਂ ਹੈ, ਇਹ ਸ਼ਾਰਟਕਟ ਹੈ। ਇਹ ਰਸਤੇ ਬਾਰੇ ਆਪਾਂ ਨੂੰ ਬਾਈ ਧਨਵੰਤ ਨੇ ਦੱਸਿਆ ਸੀਗਾ, ਕਿਉਂਕਿ ਉਹਨੇ ਸਬਮਿਟ ਕਰਿਆ ਹੋਇਆ।
ਤੇ ਗੱਲ ਕਰੀਏ ਸਫ਼ਰ ਦੀ ਭਾਈ, 15 ਕਿਲੋਮੀਟਰ ਤੱਕ ਸਫ਼ਰ ਠੰਡਾ ਚੱਲੇਗਾ। ਮੋਟਰਸਾਈਕਲ ਵਾਲੇ ਚੋਬਰ ਮੁੜ ਚੱਲੇ ਤੇ ਹੁਣ ਇਹ ਸਿੱਧੇ ਜਾ ਰਹੇ ਆ। ਮੋਟਰਸਾਈਕਲ ਵਾਲੇ ਤਾਂ ਮੁੜਨ ਲੱਗੇ ਤੇ, ਕਿਉਂਕਿ ਆਹ ਰਸਤਾ ਇੰਟਰਨੈਟ ਤੇ ਨਹੀਂ ਹੈ, ਸ਼ਾਰਟਕਟ ਹੈ।
ਹਾਂ, ਉਹ ਨੈੱਟ ਦੇ ਹਿਸਾਬ ਨਾਲ ਚੱਲ ਪੈਂਦੇ ਹਨਾ।
ਉਹ ਨੈਟ ਦੇ ਹਿਸਾਬ ਨਾਲ ਚੱਲ ਰਹੇ ਆ। ਇਹ ਤੋਂ ਅੱਗੇ
ਇਹ ਮੋਟਰਸਾਈਕਲ ਵਾਲੇ ਕੀ ਵੀ ਹੁੰਦਾ, ਤੇਜ਼ ਸਾਧਨ ਦਾ ਪੰਗਾ, ਉਹ ਕਿਸੇ ਬੰਦੇ ਕੋਲੇ ਬ੍ਰੇਕ ਮਾਰਨ ਦੀ ਘੋਲ ਕਰ ਜਾਂਦੇ ਆ।
ਨਹੀਂ, ਉਹ ਬੰਦੇ ਨੇ
ਇਹ ਪਹਿਲਾਂ ਲੋਕਲ ਬੰਦੇ ਤੋਂ ਪੁੱਛੋ ਤੁਸੀਂ ਖੜ ਕੇ, ਤਾਂ ਗੱਲ ਰਾਹ ਪੈ ਜਾਂਦੀ ਆ।
ਜਿਹੜਾ ਮੇਰੇ ਕੋਲੇ ਖੜਾ ਨਾ ਕੇ, ਜਿਹੜਾ ਮੇਰੇ ਕੋਲ ਖੜਾ, ਉਹਦੀ ਉਮਰ ਤੀ ਮੈਂ ਕਹਿੰਦਾ 45 50 ਕੁ।
ਹਾਂ।
ਉਹਨੇ ਰਸਤਾ ਪੁੱਛ ਲਿਆ। ਜਿਹੜੇ ਨੌਜਵਾਨ ਜਿੱਤੇ ਮੋਟਰਸਾਈਕਲਾਂ 'ਤੇ ਦੇਖ ਰਹੇ ਵੀ ਸਾਈਕਲ ਵਾਲੇ, ਇਹਨਾਂ ਨੂੰ ਕਿਆ ਪਤਾ, ਇਹ ਐ ਨਹੀਂ ਪਤਾ ਚੋਬਰ ਭਾਈ ਮੈਪ ਨਾਲ ਲੈ ਕੇ ਘੁੰਮ ਰਹੇ ਆ।
<laughs> ਚਲੋ ਕੋਈ ਨਾ।
ये मेरा पुली है, पुली
ਜੁਲੇ ਜੀ।
पुली पुली कहाँ पे है
जुले पुली पुली है नीचे।
जी? खाल दो है, उसी को बोलते हो पुली।
खल दो।
खालदो से आगे, ओके, आगे
गुम्बा।
ओके
कौन सा गांव मिलेगा?
ये वाला।
हाँ,
ये वाला बुक।
जी, कौन सा गाँव है?
इंटरनेट यहीं तक मिलेगा, इससे आगे भी है?
ये सांबा गाना है, ये वाला उन।
ਬੇਬੇ ਨਹੀਂ ਦੱਸੂਗੀ ਇੰਟਰਨੈਟ ਤੈਨੂੰ।
अच्छा, यहाँ इंटरनेट कहाँ तक मिलेगा? मोबाइल कहाँ तक चलेंगे?
मोबाइल।
हाँ,
मोबाइल नहीं।
मोबाइल आगे चलेंगे नहीं?
मोबाइल।
हाँ जी,
ये वाला ये।
नेट कहाँ तक रहेगा ये बोले।
ठीक है
हाँ ठीक
नहीं, ठीक है।
ठीक है ठीक है।
है, <laughs> ਦੱਸਿਆ ਜੀ ਤੈਨੂੰ।
ओ शुक्रिया दादी।
ठीक है, ठीक है माता जी।
ये सिगरेट तो उन कहाँ जाना है?
साइकिल से घूमेंगे, सारा लद्दाख घूम रहे हैं, आज 42वां दिन है।
अच्छा।
जी हाँ जी, उधर से सारा देख के आए, नुब्रा वैली इधर सारा, इधर से पेंगोंग लेक जी सारा देख के जाएंगे।
ਅੱਛਾ, ਇਹ ਰੋਡ ਸਾਫ਼ ਜਾ ਰਿਹਾ, ਅੱਗੇ ਫੇਰ ਟੁੱਟਿਆ ਹੋਇਆ ਤੇ ਲਾਗੇ ਕਾਟੇਜ ਬਣੇ ਹੋਏ ਨੇ।
ये सांबा में है तो तरकोल है ना ये।
हाँ हाँ ठीक है जी।
ਠੀਕ ਹੈ,
गाँव है अगला कौन सा गाँव है ये?
ये वाला। ये गाँव book.
Book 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 किताब याद
book. book.
ਠੀਕ ਹੈ।
रखें।
ये वाला।
ਆ ਵੀ ਚੋਬਰਾ ਯਾਰ, ਦੋ ਰਸਤੇ ਨਿਕਲ ਗਏ ਅੱਗੇ। ਹਾਂ, ਗੱਡੀ ਵਾਲੇ ਨੂੰ ਪੁੱਛ ਮਾੜਾ ਜਿਹਾ। ਰੋਕੀ ਮਿੱਤਰਾ, ਰੋਕੀ ਰੋਕੀ,
इधर ही आऊगा, इधर आऊगा, ਉੱਥੋਂ ਹੀ ਚੜੂੰਗਾ।
ਇੱਧਰ ਨਹੀਂ ਆਣਾ ਉਹਨੇ, ਇੱਥੋਂ ਦੀ।
ਹਾਂ ਹੋਇਆ ਰਸਤੇ ਤਾਂ
ਚੱਲ ਆ, ਇਹਨੂੰ ਪੁੱਛ ਮਾੜਾ ਜਿਹਾ ਯਾਰ। ਉਹ ਤਾਂ ਮੈਨੂੰ ਆਰਮੀ ਨੂੰ ਜਾਂਦਾ ਲੱਗਦਾ। ਨੁਰਬਲੇ ਜਾਣਾ ਯਾਰ,
ਸਕੂਲ ਤਾਂ ਰਹਿੰਦੇ ਸ਼ੀਸ਼ਾ ਨੁਰਬਲੇ।
ਨੁਰਬਲੇ
हाँ जाइए ऐसे लेफ्ट सही है।
ਠੀਕ ਹੈ, ਓਕੇ। ਹੁਣ ਤੱਕ ਤਕਰੀਬਨ 8 ਕਿਲੋਮੀਟਰ ਦਾ ਸਫ਼ਰ ਕੱਢਤੇ ਆ, ਪਰ ਰੋਡ ਆਪਾਂ ਨੂੰ ਐਦਾਂ ਨਹੀਂ ਮਿਲ ਰਿਹਾ। ਜਿਹੜਾ ਪੱਕਾ ਏ ਉਹ ਵੀ ਬਸ ਐਦਾਂ ਦਾ ਹੀ ਹੈ। ਤੇ ਸਾਹਮਣੇ ਵਾਲਾ ਪਹਾੜ ਕੈਂਚੀਆਂ ਚੜ੍ਹ ਕੇ ਆਪਾਂ ਪਰਲੀ ਸਾਈਡ ਉਤਰ ਜਾਂਗੇ ਵੀ ਇੱਥੋਂ ਚੜ੍ਹਾਈਆਂ ਹੀ ਸ਼ੁਰੂ ਹੋ ਗਈਆਂ।
ਐਦਾਂ ਭਾਈ ਜਦੋਂ ਮੋਟਰਸਾਈਕਲ ਗੱਡੀਆਂ ਲੰਘਦੀਆਂ ਏ, ਫਿਰ ਬਰਾੜਾ ਧੂੜ ਮਿੱਟੀ ਸੋਹਣੀ ਉੱਡਦੀ ਐ।
ਫਿਰ ਤਾਂ ਐਂ ਲੱਗਦਾ ਜਿੰਨਾ ਮਰਜ਼ੀ ਸਾਹ ਚੜਿਆ ਹੋਵੇ, ਮੂੰਹ ਢੱਕ ਕੇ ਰੱਖੋ।
ਹਾਂ, ਵੀ ਤਾਂ ਹੀ ਆਪਾਂ ਨੇ ਸਿਰ ਮੂੰਹ ਅੱਜ ਕਵਰ ਕਰਿਆ ਹੋਇਆ। ਕਵਰ ਕਰਨ ਦਾ ਕਾਰਨ ਇਹੀ ਹੈ ਵੀ ਧੂੜ ਮਿੱਟੀ ਬਹੁਤ ਹੀ ਜ਼ਿਆਦਾ ਹੈ ਤੇ ਰੋਡ ਆਪਾਂ ਨੂੰ ਜ਼ਿਆਦਾਤਰ ਐਦਾਂ ਦਾ ਹੀ ਮਿਲੇਗਾ ਨੁਰਬਲੇ ਤੱਕ। ਤੇ ਸਾਹਮਣੇ ਜਿਹੜਾ ਪਿੰਡ ਦਿਖ ਰਿਹਾ, ਇਹ ਹੈ ਜੀ ਬੁੱਕ ਪਿੰਡ। ਆਪਾਂ ਇਸ ਟਾਈਮ 10 ਕੁ ਕਿਲੋਮੀਟਰ ਦਾ ਸਫ਼ਰ ਕੱਢ ਆਏ ਆ ਤੇ ਥੱਲੇ ਭਾਈ ਉਹ ਇੱਜੜ ਜਾ ਰਿਹਾ ਇੱਕ, ਤੇ ਪਿੱਛੇ ਕੁੱਤਿਆਂ ਦਾ ਝੁੰਡ ਜਾ ਰਿਹਾ ਜਿਹੜਾ ਦੇਖ ਰੇਖ ਕਰ ਰਿਹਾ ਹੈ। ਇਹ ਸਾਹਮਣੇ ਵਾਲਾ ਪਹਾੜ ਜਿਗ ਜੈਗ ਹੋ ਕੇ ਆਪਾਂ ਚੜ੍ਹ ਜਾਂਗੇ ਤੇ 15 ਕਿਲੋਮੀਟਰ ਦੀ ਫਿਰ ਸਿੱਧੀ ਢਲਾਣ ਆ। ਇਸੀ ਹੌਸਲੇ ਨਾਲ ਆਪਾਂ ਅੱਗੇ ਵਧ ਰਹੇ ਹਾਂ।
ਆਏ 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 ਆਏ।
ਚਲੇ ਮਿੱਤਰਾ ਫਿਰ।
ਚੱਲ।
ਸਮਾਂ ਹੋ ਗਿਆ ਜੀ 10:30 ਵਜੇ ਦਾ ਤੇ ਜਿਹੜੇ ਰਸਤੇ ਤੇ ਆਪਾਂ ਸਫ਼ਰ ਕਰ ਰਹੇ ਹਾਂ, ਉੱਥੇ ਭਾਈ ਕੋਈ ਰਸਤਾ ਹੀ ਨਹੀਂ ਹੈ ਵੀ ਤੁਹਾਡਾ ਜਿੱਧਰ ਨੂੰ ਚਿੱਤ ਕਰਦਾ ਤੁਸੀਂ ਉੱਧਰ ਨੂੰ ਗੱਡੀ, ਮੋਟਰਸਾਈਕਲ, ਸਾਈਕਲ ਚਲਾ ਸਕਦੇ ਹੋ।
ਨਿਰੀ ਪੂਰੀ ਆਫ ਰੋਡਿੰਗ ਆ।
ਆਫ ਰੋਡਿੰਗ ਹੈ ਸਾਰੀ, ਪਰ ਜਿਹੜੀ ਲੀਹ ਬਣੀ ਹੋਈ ਹੈ, ਆਪਾਂ ਇਸ ਲੀਹ ਤੇ ਚੱਲ ਰਹੇ ਹਾਂ। ਲੀਹ ਦੇ ਉੱਤੇ ਵੀ ਸਪੀਡ ਬ੍ਰੇਕਰ ਜੇ ਬਣੇ ਹੋਏ ਆ ਵੀ ਡਗ ਡਗ ਹੋ ਰਿਹਾ। ਉਹ ਪਿੱਛੋਂ ਦੀ ਆਪਾਂ ਤਕਰੀਬਨ 1 ਕਿਲੋਮੀਟਰ ਐਦਾਂ ਹੀ ਸਫ਼ਰ ਕਰ ਰਹੇ ਹਾਂ ਇਹ ਖੁੱਲੇ ਏਰੀਏ ਦੇ ਵਿੱਚ। ਤੇ ਸਾਹਮਣੇ ਪਹਾੜ, ਤੇ ਪਹਾੜ ਨੂੰ ਚੜ੍ਹ ਕੇ ਆਪਾਂ ਦੂਸਰੇ ਪਾਸੇ ਚਲੇ ਜਾਵਾਂਗੇ।
ਅੱਜ ਹੀ ਦਿਖਿਆ ਪਹਾੜ ਹਨਾ?
ਹੈਂ?
ਅੱਜ ਹੀ ਦਿਖਿਆ ਪਹਾੜ।
ਏਰੀਆ ਬਹੁਤ ਖੁੱਲਾ ਯਾਰ ਆ ਇਹ।
ਸਾਹਮਣੇ ਪਹਾੜ ਕਹਿੰਦਾ।
ਮੈਂ ਚੱਲ ਪਹਾੜ ਤਾਂ ਉਹ ਵਾਲਾ ਜਿਹੜਾ ਚੜ੍ਹਨਾ ਆਪਾਂ ਨੇ, ਹੈਂ
ਹਾਂ, ਉਹਦਾ ਪਰੇ ਹੋਣਗੇ ਬਾਈ ਹੋਰੇ ਉਧਰਲੇ ਪਾਸੇ।
ਵੀ ਇਹਦੇ ਨਾਲ ਦੀ ਘੁੰਮ ਗਏ।
ਇਹਦੇ ਵਿੱਚ ਦੀ ਟੱਪਾਂਗੇ ਨਾ ਇਹਨੂੰ।
ਹਾਂ,
ਉਹ ਖਾਸਾ ਪਰੇ ਆ ਸਿਸਟਮ, ਉਹ ਪਹਾੜਾਂ ਉੱਲੇ ਹੋਰ ਪਹਾੜ ਨਿਕਲਦੇ ਆ, ਫਿਰ ਨਜ਼ਾਰੇ ਆਉਂਦੇ ਆ।
ਤੇ ਸਾਹਮਣੇ ਭਾਈ ਉਹੀ ਲਦਾਖ ਵਾਲੇ ਗਧੇ ਘੁੰਮ ਰਹੇ ਆ।
ਗਧਾ ਜੀ।
ਗਧਾ ਜੀ। ਯਾਰ ਇੱਥੇ ਕਿਆ ਖਾਂਦੇ ਹੋਣੇ ਇਹ? ਖਾਣ ਨੂੰ ਹੈ ਤਾਂ ਹੈ ਨਹੀਂ ਕੁਛ।
ਉੱਥੇ ਚਰ ਕੇ ਆਉਂਦੇ ਆ ਉਹ ਮੈਦਾਨ 'ਚ।
ਇੱਧਰ ਫਿਰ
ਇੱਧਰ ਸੈਰ ਕਰਨ ਆਏ ਆ, ਇਹਨਾਂ ਨੇ ਵੀ ਟਰੈਕ ਕਰਨਾ ਹੈਗਾ।
ਉਹ ਬਾਡੀ ਫਿੱਟ ਰੱਖ ਰਹੇ ਆ।
ਹੋਰ।
ਬਾਕੀ ਇੱਥੇ ਟਰੈਕ ਹੀ ਟਰੈਕ ਬਣੇ ਵੇ। ਹਾਂ, ਤੁਸੀਂ ਭਾਈ ਜਿੱਦਾਂ ਮਰਜ਼ੀ ਇੱਥੇ ਸਪੀਡ ਦੇ ਵਿੱਚ ਚਲਾ ਸਕਦੇ ਹੋ, ਪਰ ਸਾਈਕਲਾਂ ਦਾ ਔਖਾ ਏ ਵੀ ਸਪੀਡ ਬ੍ਰੇਕਰ ਬਹੁਤੇ ਜ਼ਿਆਦਾ ਹੈ।
ਠੀਕ ਆ ਮੁੰਡਿਆ,
ਲੋਟਾ ਚੜ੍ਹਦੀ ਕਲਾ, ਨਜ਼ਾਰਾ ਬਹੁਤ ਸੋਹਣਾ ਖੁੱਲ੍ਹਾ ਹੈ।
ਤੇਰਾ ਸਾਈਕਲ ਦਾ ਗੇਅਰ ਕਿਉਂ ਡਾਊਨ ਹੋਈ ਜਾਂਦਾ? ਕੁਛ ਕਸਣਾ ਪੈਣਾ ਉਹਦਾ।
ਤੇ ਥੋੜੀ ਚੈਨ ਢਿੱਲੀ ਉਹਦੀ, ਜਦੋਂ ਸਪੀਡ ਬ੍ਰੇਕਰ ਤੇ ਆਉਂਦਾ ਨਾ ਤੇਰਾ ਗੇਅਰ ਡਾਊਨ ਕਰ ਜਾਂਦਾ ਉਹ।
ਹਾਂ, ਮੈਨੂੰ ਲੱਗਦਾ ਵੀ ਥੋੜਾ ਕਸਣਾ ਪਊਗਾ ਇਹ, ਕਿਉਂਕਿ ਜਿੱਦਾਂ ਹੀ ਥੋੜਾ ਜ਼ੋਰ ਮਾਰੀਦਾ ਇਹ ਗੇਅਰ ਛੋਟਾ ਕਰ ਦਿੰਦਾ। ਡਰਿਲਰ ਦੇਖਣਾ ਪੈਣਾ।
ਡਰੇਲਰ ਤਾਂ ਸਹੀ ਹੁੰਦਾ, ਤਾਰ ਤੂਰ ਵੀ ਸਹੀ ਆ, ਮੈਂ ਦੇਖ ਲਈ, ਢਿੱਲੀ ਨਹੀਂ ਹੈਗੀ।
ਹਾਂ, ਤਾਰ ਟਾਈਟ ਹੈ।
ਇਹ ਉਛਲ ਜਾਂਦਾ ਨਾ ਇੱਥੋਂ ਸਪੀਡ ਬ੍ਰੇਕਰ ਤੇ, ਫਿਰ ਉਹ ਮਾੜਾ ਮੋਟਾ ਉਰੇ ਪਰੇ ਕਰ ਦਿੰਦਾ ਚੈਨ ਨੂੰ, ਤਾਂ ਗੇਅਰ ਸ਼ਿਫਟ ਹੋ ਜਾਂਦਾ।
ਹਾਂ, ਬਸ ਇਹੀ ਚੱਕਰ ਹੈ। ਬਾਕੀ ਮੈਂ ਸੋਚ ਰਿਹਾ ਜੇ ਆਪਾਂ ਚੈਨ ਕਲੀਨਰ ਲਗਾ ਦਈਏ ਤਾਂ ਸਹੀ ਰਹੂਗਾ। ਹਾਂ
ਬੁਰਸ਼ ਕਰਾਉਣ ਵਾਲਾ ਚੈਨ ਨੂੰ।
ਹਾਂ, ਚੱਲ ਵੀ ਚੋਪੜਾ, ਫਿਰ ਗੈਪ ਵੀ ਰਹਿ ਰਿਹਾ ਯਾਰ ਇਹ ਦੇਖ।
ਸਹੀ ਹੈ ਚੈਨ ਤਾਂ।
ਪਰ ਇੱਥੇ ਤੱਕ ਪਹੁੰਚਾ ਤੇ ਇਹਦਾ ਧੰਨਵਾਦ ਵੀ ਦਿੱਕਤ ਕੋਈ ਨਹੀਂ ਆਈ। ਜਿਹੜੇ ਮਾਰੂਥਲ ਨੂੰ ਕ੍ਰਾਸ ਕਰਦੇ ਆ ਰਹੇ ਆ, ਉਸ ਤੋਂ ਅੱਗੇ ਭਾਈ ਇਹ ਗੱਡੀ ਖੜੀ ਹੈ ਤੇ ਗੱਡੀ ਵਾਲਿਆਂ ਕੋਲੇ ਰੁਕ ਕੇ ਪਾਣੀ ਦੀ ਬੋਤਲ ਪੀ ਲਈ, ਕਿਉਂਕਿ ਆਪਣੇ ਕੋਲੇ ਜਿਹੜਾ ਪਾਣੀ ਹੈ ਉਹ ਆਪਾਂ ਬਚਾ ਲਈਏ ਹੈ ਬਰਾੜਾ, ਵੀ ਅੱਗੇ ਲੋੜ ਪੈ ਸਕਦੀ ਹੈ, ਅੱਗੇ ਲੋੜ ਪੈ ਸਕਦੀ ਹੈ।
ਆਪਦੇ ਨਾਲ ਜਮ੍ਹਾਂ ਕਰ ਲਿਆ।
ਤੇ ਇੱਥੇ ਭਾਈ ਬੰਦੇ ਰੁਕ ਕੇ ਦਮ ਲੈਂਦੇ ਨੇ ਤੇ ਜਿਹੜੇ ਚੋਬਰ ਥੱਕ ਜਾਂਦੇ ਉਹਨਾਂ ਨੂੰ ਫਿਰ ਭਾਈ ਇਹਨਾਂ ਦਾ ਲੀਡਰ ਗਾਈਡ ਕਰਦਾ ਵੀ ਮੋਟਰਸਾਈਕਲ ਦੇ ਉੱਤੇ ਖੜ ਜਾਓ ਤੇ ਜਿੱਥੇ ਵੀ ਖੱਡੇ ਆ ਰਹੇ ਆ ਹੌਲੀ ਹੌਲੀ ਭਾਈ ਬਾਡੀ ਨੂੰ ਐਲੇ ਸ਼ੋਕਰ ਯੂਜ਼ ਕਰਦੇ ਜਾਓ। ਤੇ ਤਸਵੀਰਕਾਰੀਆਂ ਬੜੇ ਲੈਵਲ ਤੇ ਚੱਲ ਕੇ ਹਟੀਆਂ ਹੁਣੇ ਹੁਣੇ, ਤੇ ਆਪਾਂ ਇੱਥੇ ਥੋੜਾ ਜਿਹਾ ਦਮ ਲੈ ਕੇ ਫਿਰ ਅੱਗੇ ਚੱਲਦੇ ਹਾਂ। ਹੈ ਬਰਾੜਾ?
ਸਹੀ ਆ। ਮੈਂ ਤੁਰਦੇ ਮੈਂ 2 ਮਿੰਟ ਗੱਲਾਂ ਸੁਣ ਲਈਆਂ, ਇਹਨਾਂ ਨੇ ਬੋਲ ਮਾਰ ਲਿਆ ਯਾਰ, ਕਹਿੰਦੇ ਖੜ ਜਾਓ।
ਪਰ ਜਿਹੜਾ ਕੁਛ ਲੇਹ ਬਾਰੇ ਸੁਣਿਆ ਤਾਂ ਉਹ ਇੱਥੋਂ ਸ਼ੁਰੂ ਹੁੰਦਾ ਨਾ, ਆਫ ਰੋਡਿੰਗ ਵਾਲਾ
ਹਾਂ ਬਈ ਇੱਥੋਂ ਤੱਕ ਤਾਂ ਆਵੇ, ਮਤਲਬ ਆਪਾਂ 16-17 ਕਿਲੋਮੀਟਰ ਆ ਗਏ ਹੋਵਾਂਗੇ।
ਵੀ ਮੋਟਰਸਾਈਕਲ ਵਾਲੇ ਬਹੁਤੇ ਖੁਸ਼ ਹੁੰਦੇ ਇਹ ਰੋਡ ਤੇ ਹਨਾ।
ਬੜੇ ਨਜ਼ਾਰੇ ਦਾ।
ਹਾਂ, ਵੀ ਖੁੱਲਾ ਰੋਡ ਹੈ, ਕੋਈ ਰਸਤਾ ਨਹੀਂ ਹੈ।
ਬਾਕੀ ਇਹ ਵੀ ਆ, ਜ਼ਿਆਦਾਤਰ ਇਹ ਕਿਰਾਏ 'ਤੇ ਹੀ ਹੁੰਦੇ ਆ 99%। ਬਸ ਦੱਬੀ ਤੁਰੇ ਜਾਂਦੇ ਆ, ਕਿਸੇ ਦੀ ਨੰਬਰ ਪਲੇਟ ਲਿਆ ਕੇ ਡਿੱਗੀ ਪਈ ਹੁੰਦੀ, ਕਿਸੇ ਦਾ ਮਡਗਾੜ ਜਿਹਾ, ਕਿਸੇ ਦਾ ਕੁਛ ਪਿਆ ਹੁੰਦਾ ਡਿੱਗਿਆ ਰਾਹ 'ਚ।
ਹਾਂ ਹਾਂ, ਇਹ ਸਹੀ ਹੈ।
ਫਿਰ ਉਹ ਬੇਕਿਰਕੇ ਦੱਬੀ ਤੁਰੇ ਜਾਂਦੇ ਹੋਣਗੇ।
ਬਾਕੀ ਭਾਈ ਜਿਹਦੇ ਵਿੱਚ ਕੋਈ ਨਾ ਕੋਈ ਦਿੱਕਤ ਆਉਂਦੀ ਹੈ ਉਹ ਇਹ ਕੁਝ ਹੋ ਜਾਂਦਾ। ਜਰਾ ਚੈਨ ਸਪਰੇ ਲੈ ਲਵਾਂ ਇੱਕ ਮਾਰਨ ਨੂੰ।
ਪੁੱਛ ਲਾ
ਸ਼ਿਫਟਰ ਦੱਬ ਲਈ, ਸ਼ਿਫਟਰ ਦੱਬ ਲਈ ਨਾਲ, ਸ਼ਿਫਟਰ ਦੱਬ ਨਾਲ।
ਕੋਈ ਨਾ,
ਉਲਟਾ ਕਿਉਂ ਘੁਮਾ ਰਿਹਾ?
ਮਾੜਾ ਜਿਹਾ ਦਿਖਾ ਵੀ ਦੇ।
ਇਹ ਆ ਭਾਈ ਸਾਈਕਲ ਵਾਲਿਆਂ ਦਾ ਨਸ਼ਾ ਵੀ ਜਿੱਡਾ ਮਰਜ਼ੀ ਪਾਸ ਹੋਵੇ, ਕੌਫੀ ਹੋਵੇ ਤੇ ਨਾਲ ਟੌਫੀਆਂ ਹੋਣ, ਵੀ ਗੱਲ ਓਕੇ ਰਿਪੋਰਟ ਹੈ।
ਚੱਲ ਜਾਂਦਾ ਸੋਹਣਾ ਕੰਮ ਚੱਲ ਜਾਂਦਾ।
ਹਾਂ, 1 ਲੀਟਰ ਵਾਲੀ ਚ ਭਾਈ 10 ਵਾਲਾ ਇੱਕ ਘੋਲ ਲਈ ਦਾ ਜਮਾਂ ਅੱਖਾਂ ਖੋਲ ਦਿੰਦਾ ਹੈ।
ਹੌਲੀ ਹੌਲੀ ਪੀ ਜਾਂਗੇ ਇਹਨਾਂ ਨੂੰ 5-7 ਵਾਰੀਆਂ 'ਚ, ਚਾਰ ਚਾਰ ਘੁੱਟਾਂ।
ਹਾਂ, ਸਵੇਰੇ ਆਪਾਂ ਨੇ ਪਾਣੀ ਦੇ ਵਿੱਚ ਦੋ ਚੀਜ਼ਾਂ ਭਿਓਈਆਂ ਸੀਗੀਆਂ, ਇਹਦੇ ਵਿੱਚ ਛੋਲੇ ਭਿੱਜਣੇ ਪਾਏ ਵੇ ਤੇ ਇਹਦੇ ਵਿੱਚ ਭਾਈ ਕਾਜੂ ਬਦਾਮ ਹੈ। ਸਮਾਂ ਹੋ ਗਿਆ ਜੀ 1:20 ਦਾ ਤੇ ਅਲਾਰਮ ਲਗਾਤੇ ਆ ਜੀ 1:50 ਦਾ।
ਇਕੱਠੇ 25 ਮਿੰਟਾਂ ਦਾ ਰੈਸਟ ਲਵਾਂਗੇ।
25 ਮਿੰਟ ਦੀ ਰੈਸਟ ਕਰਨ ਤੋਂ ਬਾਅਦ ਆਪਾਂ ਭਾਈ ਸਾਹਮਣੇ ਵਾਲੇ ਪਹਾੜ ਨਾਲ ਦੋ ਦੋ ਹੱਥ ਕਰਾਂਗੇ। ਵੀ ਕੁੱਲ ਮਿਲਾ ਕੇ ਓਕੇ ਰਿਪੋਰਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਫ਼ਰ ਛੋਟਾ ਹੈ ਤਾਂ ਕਰਕੇ ਆਪਾਂ ਭਾਈ ਰੋਕ ਕੇ ਚੱਲ ਰਹੇ। ਦੁਪਹਿਰਾ ਭਾਈ ਐਨ ਪੂਰਾ ਟਿਕਿਆ ਹੋਇਆ ਤੇ ਘੰਟੇ ਦੀ ਰੈਸਟ ਕਰਨ ਤੋਂ ਬਾਅਦ ਦੁਬਾਰਾ ਸਫ਼ਰ ਸਟਾਰਟ ਕਰਤਿਆ। ਤੇ ਪਿੱਛੇ ਇੱਕ ਵੀਰ ਮਿਲਿਆ, ਉਹ ਤੋਂ ਦੋ ਬੋਤਲਾਂ ਪਾਣੀ ਦੇ ਮਿਲ ਗਈਆਂ, ਨਾਲ ਔਰੇਂਜ ਜੂਸ ਮਿਲ ਗਿਆ।
ਔਰੇਂਜ ਜੂਸ।
ਤੇ ਹੁਣ ਬਾਡੀ ਥੋੜੀ ਜਾਨ ਪੈ ਗਈ ਬਾਡੀ 'ਚ ਤੇ ਅੱਗੇ ਭਾਈ ਉਹ ਵੀ ਤਾਂ ਹੈ ਨਾ, ਪਰ ਇੱਥੇ ਫਲ ਫਰੂਟ ਹੋਣੇ ਜ਼ਰੂਰੀ ਹੈ।
ਹੋਰ ਜ਼ਿੰਦਗੀ ਜਿਉਣ ਵਾਸਤੇ ਕੀ ਚਾਹੀਦਾ ਹੈ? ਫਲ ਜੇ ਇੱਕ ਦਿਨ ਚ 5-6 ਕੇਲੇ ਹੋਣ, ਬੰਦੇ ਦੇ ਕਾਰਬ ਜੇ ਪੂਰੇ ਹੋਏ ਰਹਿਣ, ਇੱਕ ਤਾਂ ਬੰਦਾ ਊਂ ਟੈਕ ਜੀ 'ਚ ਫਿਰਦਾ ਰਹੇ, ਨਾਲੇ ਫਿਰ ਊਂ ਵੇਟ ਬੂਟ ਵੀ ਨਾ ਵਾਲਾ ਘਟੇ।
ਹਾਂ ਸਹੀ ਗੱਲ ਹੈ, ਪਰ ਇੱਥੇ ਹੈ ਹੀ ਕੁਛ ਨਹੀਂ।
ਹਾਂ, ਸਿਓ ਸੂ ਮਿਲ ਜਾਂਦੇ, ਕੋਈ ਆਉਂਦਾ ਜਾਂਦਾ ਵੀਰ ਫੜਾ ਜਾਂਦਾ ਜਾਂ ਕੋਈ ਫੌਜੀ ਭਰਾ।
ਹਾਂ, ਆਰਮੀ ਉਰਮੀ ਵਾਲੇ ਸੇਬ ਦੇ ਜਾਂਦੇ ਆ।
ਹਾਂ, ਅੱਜ ਸਿਓਆਂ ਦੇ ਵੀ ਦਰਸ਼ਨ ਹੋਏ ਸਾਨੂੰ।
ਪਰ ਹੁਣ ਆ ਜਿਹੜਾ ਹੁਣ ਤੱਕ ਦਾ ਆਪਣਾ ਸਫ਼ਰ ਤਾਂ ਉਹ ਇਦਾਂ ਦੇ ਪਲੇਨ ਰੋਡ ਤੇ ਤਾਂ, ਤੇ ਹੁਣ ਇਦਾਂ ਦੀ ਰੋਡ ਆਪਾਂ ਨੂੰ ਉੱਪਰ ਮਿਲੇਗਾ ਤੇ ਸਾਹਮਣੇ ਇੱਕ ਛੋਟੀ ਜੀ ਗੱਡੀ ਦੀ ਝਲਕ ਦੇਖਣ ਨੂੰ ਮਿਲ ਰਹੀ ਹੈ। ਉਹ ਪਹਾੜ ਨਾਲ ਦੋ ਦੋ ਹੱਥ ਕਰਾਂਗੇ। ਇਹ ਪਹਾੜ ਜ਼ਿਆਦਾ ਨਹੀਂ ਤਾਂ 2 ਘੰਟੇ ਲੈ ਲੇਗਾ ਚੋਬਰਾ।
ਦੋ ਗੱਡੀਆਂ ਉੱਤਰ ਆਉਂਦੀਆਂ,
ਹਾਂ, ਇਹ 2 ਘੰਟੇ ਲੈ ਲੇਗਾ, ਫਿਰ ਸਿੱਧੀ ਢਲਾਣ ਹੈ ਅੱਗੇ। ਚੱਲ ਵੀ ਚੋਬਰਾ, ਪਾ ਫਿਰ ਕਬੱਡੀ, ਸਿੱਧੇ ਹੀ ਚੱਲਦੇ।
ਸਿੱਧੇ ਸਿੱਧੇ ਚੜ ਜਾਂਦੇ ਆਪਾਂ ਬਿਨਾਂ ਜਗ ਜਗ ਤੋਂ।
ਠੀਕ ਹੈ ਜੀ। ਐਦਾਂ ਭਾਈ ਫਿਰ ਗੱਡੀਆਂ ਮਿਲ ਜਾਂਦੀਆਂ ਤੇ ਇਹਨਾਂ ਕੋਲੋਂ ਪਾਣੀ ਮਿਲ ਜਾਂਦਾ। ਹੁਣ ਤੱਕ ਤਕਰੀਬਨ 6-7 ਲੀਟਰ ਪਾਣੀ ਪੀ ਚੁੱਕੇ ਆਪਾਂ, ਤੇ ਜਿੰਨੇ ਵੀ ਮੋਟਰਸਾਈਕਲ ਵਾਲੇ ਹੁੰਦੇ ਉਹਨਾਂ ਦਾ ਸਮਾਨ ਇਹਨਾਂ ਗੱਡੀਆਂ ਤੇ ਹੁੰਦਾ, ਤੇ ਇੱਥੋਂ ਆਪਾਂ ਨੂੰ ਪਾਣੀ ਵਗੈਰਾ ਆਰਾਮ ਨਾਲ ਮਿਲ ਜਾਂਦਾ ਹੈ। ਨਹੀਂ ਇੱਥੇ ਸੁੰਨੇ ਰਾਹਾਂ ਤੇ ਹੋਰ ਕੁਛ ਨਹੀਂ, ਕੋਈ ਨਹੀਂ ਦੇਖਣ ਨੂੰ ਮਿਲਦਾ। ਕਹਿੰਦੇ ਚੋਬਰ ਜਿਹੜੇ ਪਹਾੜ ਦਾ ਸਵੇਰ ਤੋਂ ਜ਼ਿਕਰ ਕਰ ਰਹੇ ਆ, ਤੇ ਉਸ ਪਹਾੜ ਇਸ ਟਾਈਮ ਆਪਣੇ ਬਿਲਕੁਲ ਸਾਹਮਣੇ ਦਿਖ ਰਿਹਾ। ਪਹਾੜ ਨੂੰ ਚੜ੍ਹਨ ਦੇ ਭਾਈ ਦੋ ਤਰੀਕੇ ਆ, ਇੱਕ ਤਾਂ ਇਹ ਗੱਡੀ ਆ ਰਹੀ ਹੈ ਵੀ ਇਹ ਘੁੰਮਣਾ ਜ਼ਿਆਦਾ ਪਏਗਾ, ਤੇ ਇੱਕ ਰਸਤਾ ਭਾਈ ਇਹ ਸਾਹਮਣੇ ਦਿਖ ਰਿਹਾ ਹੈ। ਕੰਮ ਕਰੜਾ ਏ, ਪਰ ਜੇ ਇਹਨੂੰ ਚੜ੍ਹ ਗਏ ਤਾਂ ਟੀਸੀ ਤੇ ਪਹੁੰਚ ਜੂਗੇ। ਬਾਕੀ ਦੇਖਦੇ ਹਾਂ, ਇੱਥੋਂ ਪਾਣੀ ਦੀਆਂ ਬੋਤਲਾਂ ਲੈ ਕੇ ਫਿਰ ਅੱਗੇ ਚੱਲਦੇ ਹਾਂ। ਬਰਾੜਾ ਦੇਖ ਜੇ ਗੱਡੀ ਤੋਂ ਪਾਣੀ ਮਿਲ ਗਿਆ, ਹੋ ਸਕਦਾ ਵੈਸੇ ਥਾਰ ਗੱਡੀ ਹੈ।
ਹਾਂ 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 ਹਾਂ,
ਲੈ ਵੀ ਰੋਕ ਲਈ, ਰੋਕ ਲਈ, ਹਰਿਆਣਾ ਨੰਬਰ ਗੱਡੀ ਭਾਈ। ਦੇਖਦੇ ਭਾਈ ਪਾਣੀ ਮਿਲਦਾ ਕਿ ਨਹੀਂ ਮਿਲਦਾ।
ਕੀ ਹਾਲ ਆ ਬਾਈ ਜੀ? ਪਾਣੀ ਮਿਲ ਜੂ?
ਠੀਕ ਠਾਕ ਜੀ, ਕਿੱਥੇ
ਚੜ੍ਹਦੀ ਕਲਾ ਜੀ,
ਪਾਣੀ ਮਿਲ ਜੂ?
ਚੱਲੋ ਤੁਸੀਂ ਇਸ ਪਾਸੇ?
ਚੜ੍ਹਦੀ ਕਲਾ।
ਇਸ ਪਾਸੇ ਅਸੀਂ ਉਮਲਿੰਗਲਾ ਚੜ੍ਹਾਂਗੇ ਕੱਲ੍ਹ ਨੂੰ।
ਉਮਲਿੰਗਲਾ ਤੁਸੀਂ ਇਸ ਪਾਸੇ ਨਾ ਜਾਓ,
ਚੁਸ਼ਮਲੇ।
ਹਾਂ
ਕਿਸ ਪਾਸੇ?
ਇਹ ਬੜੀ ਬੜੀ ਖਰਾਬ ਸੜਕ ਹੈ, ਆ ਤੁਸੀਂ ਨਾ ਲਓ।
ਅੱਛਾ।
ਐਕਚੁਅਲੀ ਆ ਵਾਲੀ ਸਮੂਥ ਸੀਗੀ, ਅਸੀਂ ਵੀ ਗਲਤ ਲਿੱਤੀ ਹੈ,
ਅਸੀਂ
ਹਾਂ,
ਪਰ ਆ ਬੜੀ ਲੰਬੀ ਸੜਕ ਹੈ, ਆ ਤੁਸੀਂ ਨਾ ਲਓ।
ਇਹ ਸਹੀ ਰਹੇਗੀ।
ਇਸ ਨਹੀਂ ਅਸੀਂ
ਨਾ ਜੀ, ਆ ਵੀ ਠੀਕ ਨਹੀਂ ਹੈ।
ਹਾਂ ਹਾਂ ਹਾਂ,
ਪਤਾ ਕਿਉਂ? ਇੱਕ ਤਾਂ ਹੈਗੀ ਬਹੁਤ ਸਟੀਪ, ਠੀਕ ਹੈ, ਇਹ ਹੈਗੀ ਪੂਰੀ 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 ਚੜਾਈ, ਇਹ ਲੈ ਜਾਂਦੀ ਤੁਹਾਨੂੰ ਨੋਰਬੁਲਾ।
ਓਕੇ ਓਕੇ,
ਅਸੀਂ ਇਸ ਪਾਸੇ ਇਸ ਕਰਕੇ ਆਏ ਹਾਂ, ਅਸੀਂ ਨੋਰਬੁਲਾ ਦੇਖਣਾ ਸੀ, ਠੀਕ ਹੈ।
ਹਾਂ ਹਾਂ
ਵੈਸਾ ਤਾਂ ਬੜਾ ਸੁੰਦਰ ਹੈ,
ਹਾਂ ਹਾਂ,
ਹਾਂ,
ਬਟ ਇਹ ਰਸਤਾ ਤੁਸੀਂ ਨਾ ਲਓ, ਮੈਂ ਤੁਹਾਨੂੰ ਐਡਵਾਈਸ ਕਰਾਂਗਾ ਤੁਸੀਂ 40 ਲਾ ਵਾਲਾ ਰਸਤਾ ਹੈ ਜਿਹੜਾ ਉਮਲਿੰਗਲਾ ਲਈ, ਉਹ ਪੱਕਾ ਰਸਤਾ ਹੈ, ਸਮੂਥ ਰਸਤਾ ਹੈ,
ਓਕੇ। ਫਿਰ ਕਿਹੜੇ ਵਾਲੇ ਜਾਈਏ? ਓਕੇ, ਹਾਂ ਹਾਂ
ਉਹ ਨਹੀਂ, ਉਹ ਸਾਈਕਲਿਸਟ ਵਾਸਤੇ ਜ਼ਿਆਦਾ ਔਖਾ ਰਹਿੰਦਾ ਉਹ।
ਸਮੂਥ ਚੜਾਈ ਹੈ। ਅੱਛਾ
ਹਾਂ, ਇਹ ਪੰਜਾਬ ਚੋਂ ਤਿੰਨ ਬੰਦਿਆਂ ਨੇ ਹੁਣ ਤੱਕ ਕੀਤਾ ਹੋਇਆ ਉਮਲਿੰਗਲਾ।
ਹਾਂ,
ਅੱਛਾ,
ਰੇਸ਼ਮ ਸਿੰਘ ਗੁਦਾਰਾ, ਧਨਵੰਤ ਮੁੰਡਾ ਮਿੱਤਰ ਆਪਣਾ ਉਹ ਵੀ, ਤੇ ਇੱਕ ਮੋਹਾਲੀ ਤੋਂ ਮੁੰਡਾ ਹੋਰ ਸੀ।
ਹਾਂਜੀ, ਅੱਛਾ ਅੱਛਾ,
ਮੋਹਾਲੀ ਤੋਂ ਦੋ ਹੈ।
ਤੇ ਹਾਂ, ਦੋ ਸੀਗੇ, ਤੇ ਉਸ ਤੋਂ ਬਾਅਦ 10 ਹੋਰੇ ਖੁਦ ਆਪ ਆਏ ਨੇਗੇ।
ਹਾਂ। ਤੇ ਭਾਈ ਇਹ ਨਾ ਸੁੰਨੇ ਰਾਹਾਂ ਦੇ ਉੱਤੇ ਜਦੋਂ ਭਾਈ ਪੰਜਾਬੀ ਬੋਲਦਾ ਦਿਖਦਾ, ਫਿਰ ਸਾਨੂੰ ਵੀ ਚਾਅ ਚੜ ਜਾਂਦਾ ਹੈ। ਤੇ ਸਾਹਮਣੇ ਮਿੱਤਰ ਖੜਾ ਏ, ਥੋੜਾ ਦੱਸੋਗੇ ਕਿੱਥੋਂ ਦੇ ਰਹਿਣ ਵਾਲੇ ਤੇ ਕਿਆ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਐਵਰੀਵਨ, ਮੇਰਾ ਨਾਂ ਹੈਗਾ ਕ੍ਰਿਸ਼ ਭੱਲਾ, ਤੇ ਭੱਲਾ ਐਕਚੁਅਲੀ ਪੰਜਾਬੀ 'ਚ ਤਾਂ ਭੱਲੇ ਬੋਲਦੇ ਨੇ,
ਓਕੇ,
ਜੀ
ਪੱਲਿਆਂ ਦਾ ਖੂਹ।
<laughs>
ਅਸੀਂ ਵੈਸਾ ਤਾਂ ਦੇਹਰਾਦੂਨ ਦੇ ਹੈਗੇ ਆ ਭਾਜੀ, ਬਟ ਪਿੱਛੋਂ ਸਾਡੀ ਫੈਮਿਲੀ ਪੰਜਾਬ ਦੀ ਵੀ ਹੈਗੀ ਆ, ਜੰਮੂ ਕਸ਼ਮੀਰ ਦੀ ਵੀ ਹੈਗੀ, ਮੀਰਪੁਰ ਦੇ ਵੀ ਹੈਗੇ, ਜਿਹੜਾ ਅੱਜ ਹੁਣ POK 'ਚ ਹੈ।
ਠੀਕ ਹੈ ਜੀ। ਓਕੇ, ਹਾਂ ਹਾਂ,
ਜੀ ਜੀ,
ਤੇ ਸਾਡੇ ਪਿੱਛੋਂ ਸਾਰੇ ਹੀ ਪੰਜਾਬੀ ਨੇ।
ਓਕੇ
ਦਾਦੀ ਸਾਡੀ ਜਿਹੜਾ ਸਿੰਧ ਪਾਕਿਸਤਾਨ ਹੁੰਦਾ ਸੀ ਉੱਥੇ ਦੀ ਸਰਦਾਰਨੀ ਹੈ, ਨਾਨੀ ਸਾਡੀ ਮੀਰਪੁਰ ਦੀ।
ਓਕੇ, ਹਾਂ। ਤੇ ਫਿਰ ਲੇਹ ਦੇ, ਕਿਆ ਬਾਤ ਹੈ, ਲੇਹ ਚ ਕਿੰਨੇ ਦਿਨ ਹੋ ਗਏ?
ਲੇਹ 'ਚ ਸਰ ਮੈਨੂੰ ਹੋ ਗਏ 65 ਦਿਨ, ਤੇ
ਕਿਆ ਬਾਤ ਹੈ।
ਲਦਾਖ।
ਮੈਂ ਕਿਹਾ ਆਮ ਅ ਡਾਕੂਮੈਂਟਰੀ ਤੇ ਲੈਂਡਸਕੇਪ ਫੋਟੋਗ੍ਰਾਫਰ, ਤੇ ਮੈਂ ਲਦਾਖ 'ਚ ਕਿਤਾਬ ਬਣਾ ਰਿਹਾ, ਤੇ ਮੈਨੂੰ ਹੋ ਗਏ 10 ਸਾਲ ਹੋ ਗਏ ਡਾਕੂਮੈਂਟਰੀ ਫੋਟੋਗ੍ਰਾਫੀ ਕਰਦੇ ਹੋਏ, ਬਟ ਮੈਂ
ਓਕੇ ਓਕੇ
ਵਾਹ ਜੀ ਵਾਹ।
ਹੌਬੀ ਲਈ ਕਰਦਾ ਸੀ ਪਹਿਲਾਂ, ਐਜ਼ ਅ ਕੀ ਕਹਿੰਦੇ ਨੇ, ਸੈਲਫ ਡਿਵੈਲਪਮੈਂਟ
ਓਕੇ ਓਕੇ, ਮੈਨੂੰ
ਜੀ ਜੀ,
ਹੈ ਜੀ। ਪਰ ਹੁਣ ਮੈਂ ਆਪਣਾ ਕੰਮ ਕੁਮ ਛੱਡ ਕੇ ਇਹਨੂੰ ਐਜ਼ ਅ ਪ੍ਰੋਫੈਸ਼ਨ ਮੈਂ ਕਰ ਰਿਹਾ, ਤੇ I am hoping to release this as my first book.
ਹਾਂ, ਐਜ਼ ਏ ਪ੍ਰੋਫੈਸ਼ਨਲ ਹੋ ਗਏ ਹੁਣ। Okay,
ਜਿਹੜੀ ਮੇਰੀ ਫਰਸਟ ਕਿਤਾਬ ਹੋਏਗੀ ਉਹ ਲਦਾਖ ਤੇ ਹੋਏਗੀ, ਤੇ ਤੁਹਾਡੀ
ਵਾਓ। ਤੇ
ਬਹੁਤ ਵਧੀਆ,
ਬਲੇਸਿੰਗਸ ਵੀ ਮਿਲਦੀ
ਸਾਡੇ ਵੱਲੋਂ ਫਿਰ ਬੈਸਟ ਵਿਸ਼ੇਸ ਹੈ।
ਮਿਹਰਬਾਨੀ ਬਾਈ ਜੀ।
ਹੈ ਨਾ।
ਤੇ ਭਰਾ ਮਿਲਿਆ, ਆਪਣੇ ਕੋਲੇ ਪਾਣੀ ਦੀਆਂ ਬੋਤਲਾਂ ਘੱਟ ਸੀਗੀਆਂ ਕਿਉਂਕਿ ਆਪਾਂ ਨੇ ਪੰਗਾ ਭਾਈ ਇੱਧਰ ਵਾਲੇ ਰਾਹ ਨਾਲ ਲੈਣਾ ਹੈ।
ਜੀ
ਤੇ ਨਾਲ ਪ੍ਰੋਟੀਨ ਬਾਰ ਮਿਲ ਗਈ ਵੀ ਪ੍ਰੋਟੀਨ ਬਾਰ ਵਧੀਆ ਚੀਜ਼ ਹੈ।
ਹਾਂ
ਤੇ ਕੁੱਲ ਮਿਲਾ ਕੇ ਓਕੇ ਰਿਪੋਰਟ ਆ ਭਰਾਵਾ, ਦਿਲੋਂ ਧੰਨਵਾਦ ਵੀ ਇੰਨੇ ਸੁੰਨੇ ਰਾਹਾਂ ਉੱਤੇ ਵੀ ਸਾਨੂੰ ਪੰਜਾਬੀ ਬੋਲਣ ਦਾ ਮੌਕਾ ਮਿਲ ਗਿਆ।
ਜੀ, ਐਨਰਜੀ ਦਾ ਚੰਗਾ ਖਜ਼ਾਨਾ ਮਿਲ ਗਿਆ ਇਹਨਾਂ ਕੋਲ ਤੁਹਾਡਾ।
ਨਹੀਂ, ਅਸੀਂ ਪਿੱਛੋਂ ਹਿੰਦੀ ਜੇ ਬੋਲਦੇ ਆ ਰਹੇ, ਜਿਹੜਾ ਵੀ ਮਿਲ ਰਿਹਾ ਉਹ ਹਿੰਦੀ ਬੋਲ ਰਿਹਾ।
ਹਾਂ
ਨਹੀਂ, ਪਲੱਸ ਮੈਂ ਤਾਂ ਤੁਹਾਨੂੰ ਕੰਪਲੀਮੈਂਟ ਵੀ ਦੇ ਰਿਹਾ ਸੀ ਵੀ ਬੜੀ ਹਿੰਮਤ ਦਾ ਕੰਮ ਹੈ, ਤੁਸੀਂ ਇੰਨੀ ਦੂਰ ਪਹਾੜਾਂ 'ਚ 19,000 ਫੀਟ ਤੁਸੀਂ ਚੱਲੇ ਉਮਲਿੰਗਲਾ ਤੇ ਹੈ ਸਾਈਕਲਾਂ ਲਾ ਕੇ।
ਜੀ ਬਾਈ ਜੀ।
ਮੈਂ ਬੜੀ ਹਿੰਮਤ ਦੀ ਗੱਲ ਹੈ, ਅਸੀਂ ਤਾਂ ਸਾਨੂੰ ਤਾਂ ਗੱਡੀ 'ਚ ਕ੍ਰੈਂਪਸ ਪੈ ਜਾਂਦੇ ਨੇ।
ਆਉਂਦੇ 3 ਕੁ ਸਾਲਾਂ ਤੱਕ ਇਸ ਤੋਂ ਵੀ ਉੱਚਾ ਪਾਸ ਨਿਕਲਿਆ ਹੋਊਗਾ ਉਹ 22,000 ਤੇ ਜਾਊਗਾ, 22,000 ਫੁੱਟ।
ਹਾਂ, ਉਹ ਇੱਕ ਨਵਾਂ ਬਣ ਰਿਹਾ ਉਮਲਿੰਗਲਾ ਤੋਂ ਉੱਤੇ ਬਣ ਰਿਹਾ ਇੱਕ ਮਿਗਲਾ,
ਹਾਂ, ਮਿਗਲਾ ਮਿਗਲਾ 19,400 ਤੇ ਬਣ ਰਿਹਾ।
ਮਿਗਲਾ
ਉਹ 22 ਹੈ ਮੈਨੂੰ ਲੱਗਦਾ,
ਨਹੀਂ,
ਹਾਂਜੀ,
ਉਹ 22,000 ਵਾਲਾ ਇੱਕ।
22,000 ਤੇ ਦੱਸ ਰਹੇ ਸੀ ਹਾਂਜੀ।
22,000 ਤੇ।
ਉਹ ਤਾਂ ਕਾਫੀ ਉੱਚਾ ਬਣੂਗਾ
ਅੱਛਾ,
ਹਾਂ,
ਇਹਦੇ ਨਾਲੋਂ, 3 ਸਾਲ ਲੱਗ ਜਾਣਗੇ। 1.5 ਸਾਲ ਦਾ ਪ੍ਰੋਜੈਕਟ ਸੀ, ਕਹਿੰਦੇ ਵੀ 6 ਮਹੀਨੇ ਬੰਦ ਰਹਿੰਦਾ ਨਾ ਫਿਰ ਕੰਮ ਜੀ।
ਹਾਂ, ਵਾਓ।
ਉਹਨੂੰ ਟਾਈਮ ਲੱਗ ਜਾਏਗਾ।
ਤੇ ਤੁਹਾਡਾ ਉੱਥੇ ਵੀ ਪਲਾਨ ਹੈ ਸਾਈਕਲ ਲੈ ਕੇ ਜਾਣ ਦਾ
ਠੀਕ,
ਉਹ ਤਾਂ ਹਲੇ
ਹੈ?
ਬਸ ਜਦੋਂ ਤੱਕ ਬਣੇਗਾ ਉਦੋਂ ਤੱਕ ਕਰ ਲਾਂਗੇ, ਉਸ ਤੋਂ
ਫਿਰ ਰੱਬ ਸੁੱਖ ਰੱਖੇ, ਆਉਂਦੇ ਟਾਈਮ ਤੱਕ
ਫਿਰ ਤਾਂ ਬਹੁਤ
ਪਹਿਲੇ ਹੋਰ ਪਲਾਨ।
ਫੇਰ ਆ ਜਾਂਗੇ।
ਜ਼ਿਆਦਾ ਪ੍ਰੋਟੀਨ ਚਾਹੀਦਾ ਹੋਗਾ।
ਜੀ ਜੀ ਜੀ, ਫਿਰ ਤੁਹਾਨੂੰ ਫੇਰ ਸੱਦ ਲਾਂਗੇ ਤੁਹਾਨੂੰ।
ਕੋਈ ਗੱਲ ਨਹੀਂ, ਤੁਹਾਨੂੰ ਕਸ਼ਟ ਦਿੰਦੇ ਰਵਾਂਗੇ।
ਨਹੀਂ ਨਹੀਂ, best of luck, best of luck ਜੀ।
ਠੀਕ ਠੀਕ ਹੈ,
Thank you ਬਾਈ, ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ।
ਤੁਸੀਂ ਵੀਡੀਓਜ਼ ਬਣਾਓ, ਸਾਡੇ ਦੇਸ਼ ਦੇ ਲੋਕਾਂ ਨੂੰ ਇਨਸਪਾਇਰ ਕਰੋ।
ਧੰਨਵਾਦ ਜੀ। ਹਾਂ,
ਇਹ ਆ ਹੈਗੀ ਹੈ ਟਰੂ ਫਿਟਨੈਸ
ਜੀ ਜੀ
ਸਹੀ ਗੱਲ ਹੈ।
ਜੀ ਜੀ,
ਹੈ। ਅਸੀਂ ਐਸ ਏਜ ਵਿੱਚ 2025 ਵਿੱਚ ਤੇ ਅਸੀਂ ਪਤਾ ਕੀ ਹੋਇਆ, ਜਦ ਦੇ ਮੋਬਾਈਲ ਆਏ ਨੇ, ਇਹ ਜਿਹੜੀ ਸਿਟੀ ਲਾਈਫ ਆਈ ਹੈ, ਤੇ ਲੋਕਾਂ ਦਾ ਫਿਟਨੈਸ ਤੋਂ ਧਿਆਨ ਬਿਲਕੁਲ ਹੀ ਮਤਲਬ ਜ਼ੀਰੋ ਹੋ ਗਿਆ ਹੈ ਨਾ।
ਹਟ ਗਿਆ। ਜੀ ਜੀ ਜੀ
ਹੁਣ ਲਦਾਖ ਵਿੱਚ ਲੋਕੀ ਮੈਰਾਥਨ ਕਰ ਰਹੇ ਨੇ, ਸਾਈਕਲਿੰਗ ਕਰ ਰਹੇ ਨੇ,
ਹਾਂ, ਉਹ ਅਸੀਂ ਵੀ ਦੇਖੀ
ਜੀ ਜੀ।
ਹੈ ਨਾ?
ਮੈਰਾਥਨ ਅਸੀਂ।
ਐਂਡ ਹਾਂ
ਨਹੀਂ, ਮੇਰੇ ਮਿੱਤਰ ਨੇ ਕਰੀ ਸੀ ਉਹ 42 ਆਪਣੇ ਇੱਥੋਂ ਬਰਨਾਲੇ ਤੋਂ
ਹਾਂ,
ਹਾਂ,
ਤੇ ਅਸੀਂ ਵੀ ਇਹੀ ਸੋਚੇ ਵੀ ਹਲੇ ਯੰਗ ਏਜ ਆ, ਹੁਣ ਸਾਈਕਲ ਚਲਾ ਲੈਂਦੇ, ਵੀ
ਫਿਨਿਸ਼ ਕਰੀ ਸੀ, ਵਧੀਆ ਖੁਸ਼ੀ ਹੋਈ।
ਨਹੀਂ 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 ਨਹੀਂ, ਇਨਸਪਾਇਰ ਕਰੋ ਤੁਸੀਂ ਲੋਕਾਂ ਨੂੰ, ਇਨਸਪਾਇਰ ਕਰੋ।
ਬਾਈਕ ਲਿਆਉਣ ਦੀ ਪੂਰੀ ਉਮਰ ਪਈ ਹੈ।
ਜੀ ਜੀ।
ਐਸ ਸਰ ਯੰਗ ਏਜ ਵਿੱਚ ਵੀ ਮੈਕਸਿਮਮ ਲੋਕੀ ਕਰ ਨਹੀਂ ਸਕਦੇ।
ਸਹੀ ਗੱਲ ਹੈ, ਨਹੀਂ ਕਰ ਸਕਦੇ।
ਹਾਂ,
ਇਹ ਤਾਂ ਫਿਜ਼ੀਕਲੀ ਫਿੱਟ ਹੋਣ ਤੋਂ ਪਹਿਲਾਂ ਆਪਣਾ ਵੀ ਮੈਂਟਲੀ ਫਿੱਟ ਹੋਣਾ
ਮੈਂਟਲੀ ਫਿਟ ਹੋਣਾ ਬਹੁਤ
ਮੈਂਟਲੀ
ਚਾਹੀਦਾ ਬੰਦਾ।
ਜ਼ਰੂਰੀ ਹੈ।
ਹਾਂਜੀ, ਜੇ ਆਪਣਾ ਦਿਮਾਗ ਹੈਗਾ ਵੀ ਇਹ ਹੁਣ ਜੇ ਸਾਡਾ ਦਿਮਾਗ ਇੱਧਰ ਦੀ ਬਣ ਗਿਆ
ਫਿਟ ਹੋਣਾ ਜ਼ਰੂਰੀ।
ਹਾਂ,
ਵੀ 100% ਟਾਈਮ ਬਣਾ ਲਿਆ, ਉਹ ਪਿੱਛੋਂ ਸੋਚਦਾ ਹੁੰਦੇ, ਮੈਂ ਕਿਹਾ ਆਪਾਂ ਜੇ ਇੱਧਰਲੇ ਪਾਸੇ ਚੜ੍ਹ ਗਏ, ਆਪਾਂ ਉੱਧਰਲੇ ਪਾਸੇ ਨਾਲੋਂ ਆਪਾਂ ਮਾ ਛੇਤੀ ਚੜਾਂਗੇ।
ਅਸੀਂ ਪਲਾਨਿੰਗ ਪਹਿਲਾਂ ਹੀ ਇੱਧਰ ਦੀ ਕਰ ਰਹੇ ਤੇ।
ਨਾਲੇ ਇਹ ਕੱਚਾ ਰਸਤਾ, ਮੈਂ ਕਿਹਾ ਟਾਇਰ ਸਲਿੱਪ ਮਾਰੂਗਾ ਜਦੋਂ ਆਪਾਂ ਜ਼ੋਰ ਲਾਵਾਂਗੇ ਖੜਮੀ ਚੜ੍ਹਾਈ ਤੇ।
ਹਾਂ,
ਤੇ ਇੱਧਰ ਦੀ ਭਾਵੇਂ ਮੈਂ ਕਿਹਾ ਆਪਾਂ ਤੁਰ ਕੇ ਚੜ੍ਹ ਜਾਈਏ, ਉੱਧਰਲੇ ਨਾਲੋਂ ਫਿਰ ਵੀ ਅੱਧੇ ਸਮੇਂ 'ਚ ਚੜਾਂਗੇ। ਮੈਂ ਕਿਹਾ ਹੁਣ ਇਹ
ਸਹੀ ਰਹੇਗਾ। ਬਾਕੀ ਠੀਕ ਹੈ ਜੀ, ਬਹੁਤ ਬਹੁਤ
Thank you very
ਵਧੀਆ ਲੱਗਿਆ
ਧੰਨਵਾਦ ਜੀ,
much, thank you, thank
ਵੀਰੇ ਗੱਲਾਂ ਬਾਤਾਂ ਕਰਕੇ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ,
you, ਬੜਾ ਚੰਗਾ ਲੱਗਿਆ।
ਸ਼ੁਕਰੀਆ, thank you,
Best of luck, best of
ਧੰਨਵਾਦ ਜੀ।
thank you.
luck.
ਇਹ ਭਾਈ ਵੀਰ ਆਪਾਂ ਨੂੰ ਥਾਰ 'ਚ ਮਿਲੇ ਤੇ ਉਹ ਆਪਾਂ ਨੂੰ ਪ੍ਰੋਟੀਨ ਬਾਰ ਦੇ ਗਏ। ਆਹੀ ਚੀਜ਼ਾਂ ਆਪਾਂ ਪਹਿਲਾਂ ਖਾਂਦੇ ਆ ਰਹੇ ਤੇ ਆਹੀ ਭਾਈ ਹੁਣ ਆਪਾਂ ਨੂੰ ਚਾਕਲੇਟ ਦੇ ਰੂਪ 'ਚ ਮਿਲ ਗਿਆ। ਬਰਾੜਾ, ਤੇਰੇ ਕੋਲ ਕਿਹੜਾ ਫਲੇਵਰ ਹੈ?
ਕੋਈ ਫਲੇਵਰ ਨਹੀਂ,
ਇਹ ਕਾਫੀ ਵਾਲਾ। ਰਸਤਾ ਆਪਣਾ ਉਹ ਜਾ ਰਿਹਾ, ਪਰ ਆਪਾਂ ਨੇ ਇੱਥੋਂ ਸਿੱਧਾ ਚੜ੍ਹਨਾ ਹੈ।
ਔਰੇਂਜ ਹੈ।
ਇਹ ਪਹਾੜ ਇੱਥੇ ਮਿਲੇਗਾ ਜਾ ਕੇ। ਕਹਿੰਦੇ ਚੋਬਰਾਂ ਦੇ ਸਾਹ 'ਚ ਸਾਹ ਨਹੀਂ ਰਲ ਰਹੇ,
ਰਲੀ ਜਾਂਦਾ ਯਾਰ।
ਉਹਦਾ ਕਾਰਨ ਇਹ ਹੈ ਕਿ ਭਾਈ ਆਪਾਂ ਬਰਾੜਾ ਕਿੰਨੀ ਕੁ ਹਾਈਟ ਹੋਊਗੀ
ਉੱਥੋਂ ਲੱਗੇ 400
ਇੱਥੋਂ ਚੱਲੇ ਤੇ ਵੀ ਇਹ ਆ ਚੜ੍ਹਦੇ ਚੜਾਉਂਦੇ ਭਾਈ ਇੱਥੇ ਪਹੁੰਚ ਗਏ ਤੇ ਇੱਥੇ ਸਾਹਮਣੇ ਮੋਟਰਸਾਈਕਲ ਵਾਲੇ ਖੜੇ ਆ।
ਉੱਥੇ 4650 ਤੇ ਸੀਗੇ,
ਬਹੁਤੀ ਹਾਈਟ ਹੋ ਗਈ ਯਾਰ, ਕਿਉਂਕਿ ਜਿਹੜੇ ਸਾਹਮਣੇ ਵਾਲੇ ਪਹਾੜ ਆ ਇਹ ਛੋਟੇ ਹੋ ਗਏ ਯਾਰ, 5000 ਤੋਂ ਉੱਪਰ ਆ।
5000 ਤੇ ਪਹੁੰਚ ਗਏ।
ਆਪਾਂ ਭਾਈ ਜਿੱਥੇ ਅੱਜ ਪਹੁੰਚਣਾ ਤਾਂ ਤੇ ਉੱਥੇ ਟਾਈਮ ਨਾਲ ਪਹੁੰਚ ਗਏ ਤੇ ਲੱਗਿਆ ਲਗਾਇਆ ਆਪਾਂ ਨੂੰ ਭਾਈ ਅੱਜ ਤੰਬੂ ਮਿਲ ਗਿਆ। ਸਾਈਕਲ ਆਪਣੇ ਅੰਦਰ ਖੜੇ ਆ ਤੇ ਸਲੀਪਿੰਗ ਬੈਗ ਭਾਈ ਆਪਣੇ ਕੋਲ ਹੈ।
ਹਾਂਜੀ।
ਐ ਬਰਾੜਾ?
ਜੀ ਜੀ ਬਾਈ।
ਵੀ ਕੁੱਲ ਮਿਲਾ ਕੇ ਓਕੇ ਰਿਪੋਰਟ ਹੈ।
ਸਲੀਪਿੰਗ ਬੈਗ ਦਾ ਤਾਂ ਅੜਤੀਆਂ ਵਾਲਾ ਸਰਾਣਾ ਬਣਾ ਰੱਖਿਆ ਗੋਲ ਜਿਹਾ।
ਜਿੱਥੇ ਅੱਜ ਆਪਾਂ ਨੇ ਪਹੁੰਚਣਾ ਤਾਂ ਉੱਥੇ ਪਹੁੰਚ ਗਏ, ਪਰ ਥੋੜਾ ਲੇਟ ਹੋ ਗਏ। ਲੇਟ ਹੋਣ ਦਾ ਕਾਰਨ ਵੀ ਭਾਈ ਜਿਹੜੀਆਂ ਆਪਣੀਆਂ ਬ੍ਰੇਕਾਂ ਹੈ ਹਾਈਡ੍ਰੋਲਿਕ, ਉਹਦਾ ਪ੍ਰੈਸ਼ਰ ਲੀਕ ਹੋ ਗਿਆ। ਹੁਣ ਇਹ ਨਹੀਂ ਪਤਾ ਵੀ ਉਹ ਜਿਹੜਾ ਵਿੱਚ ਆਇਲ ਆ ਉਹ ਲੀਕ ਹੋਇਆ ਜਾਂ ਲੈਦਰ ਪੈਣੇ ਵਾਲੇ, ਉਹ ਆਪਾਂ ਸਵੇਰੇ ਦੇਖੂਗੇ। ਜਿਹੜੀ ਢਲਾਣ 15 ਕਿਲੋਮੀਟਰ ਵਾਲੀ ਆਪਾਂ ਨੇ ਭਾਈ ਉਤਰਨੀ ਤੀ ਉੱਪਰ ਬੈਠ ਕੇ ਉਹ ਭਾਈ ਆਪਾਂ ਤੁਰ ਕੇ ਆਏ ਕਿੰਨੇ ਕਿਲੋਮੀਟਰ?
ਜੀ, 7 ਕਿਲੋਮੀਟਰ ਤੁਰ ਕੇ ਗੱਡੀ, ਉਹ ਵੱਧ ਢਲਾਣ ਸੀ ਜਿਹੜੀ।
7 ਕਿਲੋਮੀਟਰ। ਉਸ ਤੋਂ ਬਾਅਦ ਫਿਰ ਗੁਰੂ ਮਹਾਰਾਜ ਦੀ ਕਿਰਪਾ ਹੋਈ ਭਾਈ, ਥੋੜਾ ਬਹੁਤਾ ਪ੍ਰੈਸ਼ਰ ਬਣ ਗਿਆ ਤੇ ਪ੍ਰੈਸ਼ਰ ਬਣਨ ਦੇ ਨਾਲ ਇਹ ਹੋਇਆ ਵੀ ਆਪਾਂ ਜਿਹੜੀ ਲਾਸਟ ਕਿੰਨੇ ਕਿਲੋਮੀਟਰ ਰਹਿ ਗਿਆ ਤਾਂ 8 ਕਿਲੋਮੀਟਰ ਰਹਿ ਗਿਆ ਤਾਂ 8 ਕਿਲੋਮੀਟਰ ਭਾਈ ਆਪਾਂ ਹੌਲੀ ਹੌਲੀ ਆ ਗਏ।
ਤੇ 8 8 8 9 ਹੀ ਹੋਊ, ਮੰਨ ਲਾ 16 ਕਿਲੋਮੀਟਰ ਸੀ ਉੱਥੋਂ।
ਹਾਂ, ਤੇ ਜਿਹੜਾ ਭਾਈ ਅੱਜ ਵਾਲਾ ਕੰਮ ਤਾਂ ਉਹ ਬਹੁਤਾ ਕਰੜਾ ਤਾ।
<laughs> ਸਿੱਧਾ ਪਹਾੜ ਨੂੰ ਲਾਈਆਂ ਸੀ ਪੌੜੀਆਂ।
ਅੱਛਾ, ਜਿਨ੍ਹਾਂ ਨੇ ਭਾਈ ਬਰਾੜਾ ਉਮਲਿੰਗਲਾ ਕਰਨਾ ਹੈ ਉਹਨਾਂ ਨੂੰ ਕਿਆ ਸਲਾਹ ਦੇਣਾ ਚਾਹੁੰਦਾ?
ਹਾਂ, ਉਮਲਿੰਗਲਾ ਕਰਨਾ ਜੇ ਬਾਈ ਤੁਸੀਂ Hanle ਤੋਂ ਤੁਰਦੇ ਹੋ ਸਾਈਕਲ ਤੇ, ਤਾਂ ਉੱਧਰੋਂ ਕੋਸ਼ਿਸ਼ ਕਰੋ ਭਾਈ ਤੁਸੀਂ 5 5:30 ਵਜੇ ਨਿਕਲ ਜਾਓ।
ਆਰਾਮ ਨਾਲ।
ਤੇ ਸਾਈਕਲ ਤਾਂ ਸੋਹਣਾ ਤੁਰਿਆ ਆਉਂਦਾ, ਵਿੱਚ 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 ਸਪੀਡ ਬ੍ਰੇਕਰ ਜਿਹੇ ਬਣੇ ਹੋਏ ਨੇ, ਤਾਂ ਹੌਲੀ ਆਉਣਾ ਪੈਂਦਾ ਗਾ।
ਹਾਂ,
ਤੇ
ਤੇ ਖਾਣੇ ਦਾਣੇ ਵਾਲਾ ਕਿਆ ਹਿਸਾਬ ਕਿਤਾਬ ਹੈ?
ਖਾਣਾ ਦਾਣਾ ਕੇਰਾਂ ਬਾਕੀ ਉਹ ਕੁਛ ਆਉਂਦੇ ਆਉਂਦੇ ਪੇਟ ਪੂਜਾ ਕਰਦੇ ਆਏ, ਮਾੜਾ ਮੋਟਾ ਹੈ ਬਈ ਸੌਦਾ ਪੱਤਾ ਵਾਹਵਾ ਪਿਆ, ਆਪਾਂ ਉਹ ਚਰ ਕੇ ਹੁਣ ਪੈ ਜਾਣਗੇ।
ਤੇ ਅਗਰ ਚੜ੍ਹਾਈ ਚੜ੍ਹਨ ਲੱਗੇ ਭਾਈ ਤੁਹਾਡੀ ਵੀ ਅੱਖਾਂ ਮੂਹਰੇ ਹਨੇਰਾ ਆਵੇ ਤੇ ਪੈਰ ਇੱਧਰ ਉੱਧਰ ਘੁੰਮਣ ਲੱਗ ਜਾਵੇ, ਸਮਝ ਲਓ ਆਕਸੀਜਨ ਦੀ ਕਮੀ ਹੈ। ਤੇ 4 ਕੁ ਉਂਗਲ ਪਾਣੀ ਪਾ ਕੇ 10 ਵਾਲਾ ਕੌਫੀ ਦਾ ਪਾਊਚ ਬਹੁਤ ਹੈ।
ਬਾਹਲਾ ਹੋ ਗਿਆ। <laughs> ਜੇ ਮੰਨ ਲਓ 2 ਰੁਪਈਆਂ ਵਾਲਾ ਪਾਊਚ ਲਿਆਉਂਦਾ ਬੰਦਾ, ਦੋ ਪਾਊਚ ਵਾਧੂ ਨੇ, ਇੱਕ ਵਾਰੀ ਚ ਪੀਂਦੇ ਹੋ। ਜੇ ਮਾੜਾ ਜਿਹਾ ਕੌੜਾ ਜਿਹਾ ਹੋਣਾ ਚਾਹੀਦਾ ਵੀ ਬਸ, ਇਹ ਨਾ ਹੋਵੇ ਇਕੱਲਾ ਨਾ ਜਿਹਾ ਕਰ ਲਿਆ ਵੀ ਹਾਂ ਕੌਫੀ ਪਾ ਲਈ ਪਾਣੀ 'ਚ।
ਵੀ ਅੱਜ ਬਹੁਤਾ ਤਕੜਾ ਐਡਵੈਂਚਰ ਹੋਇਆ ਵੀ ਜਾਂ ਤਾਂ ਅਸੀਂ ਦੋਹੇ ਜਾਣਦੇ ਜਾਂ ਉੱਪਰ ਵਾਲਾ ਜਾਣਦਾ। ਵੀ ਅਗਰ ਤੁਹਾਨੂੰ ਇੱਥੇ ਅਸੀਂ ਸ਼ੇਅਰ ਕਰ ਦਈਏ ਤਾਂ ਉਹ ਗੱਲਬਾਤ ਬਹੁਤੀ ਤੁਹਾਨੂੰ ਸਮਝ ਨਹੀਂ ਲੱਗਣੀ ਹੈ।
ਜੀ ਬਾਈ।
ਜਿਹੜਾ ਉਮਲਿੰਗਲਾ ਆਊਗਾ ਭਾਈ ਉਹ ਚੰਗੀ ਤਰ੍ਹਾਂ ਉਹ ਗੱਲ ਸਮਝ ਸਕਦਾ ਹੈ। ਤੇ ਬਾਕੀ ਅੱਜ ਦੇ ਵਲੌਗ ਦੀ ਇੱਥੇ ਹੀ ਕਰਦੀ ਹੈ ਸਮਾਪਤੀ। ਅਗਰ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ, ਕੋਈ ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।